ਸਬਸਕ੍ਰਾਈਬ ਕਰੋ LIVING PUNJAB NEWS channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
ਮੈਕਲਿਊਡ ਫਾਰਮਾ ਕੰਪਨੀ ਨੇ ਸ਼ਹੀਦ ਮਨਿੰਦਰ ਦੇ ਪਰਿਵਾਰ ਨੂੰ ਕੀਤਾ 5 ਲੱਖ ਰੁਪਏ ਦਾ ਚੈੱਕ ਭੇਂਟ। ਕੈਬਨਿਟ ਮੰਤਰੀ aruna chaudhary ਨੇ ਕਿਹਾ, ਆਰਥਿਕ ਸਹਾਇਤਾ ਕਰਕੇ ਕੰਪਨੀ ਨੇ ਸ਼ਹੀਦ ਦੇ ਪਰਿਵਾਰ ਦਾ ਮਨੋਬਲ ਵਧਾਇਆ। ਬੀਤੇ ਦਿਨੀ ਪੁਲਵਾਮਾ ਹਮਲੇ 'ਚ ਸ਼ਹੀਦ ਹੋਣ ਵਾਲੇ ਮਨਿੰਦਰ ਸਿੰਘ ਦੇ ਘਰ ਅੱਜ ਫਾਰਮਾਸਿਊਟੀਕਲ ਕੰਪਨੀ ਦੀ ਪੂਰੀ ਟੀਮ ਨੇ ਸ਼ਹੀਦ ਦੇ ਪਿਤਾ ਸਤਪਾਲ ਅਤਰੀ ਨੂੰ 5 ਲੱਖ ਰੁਪਏ ਦਾ ਚੈੱਕ ਭੇਂਟ ਕੀਤਾ। ਇਸ ਮੌਕੇ ਤੇ ਪੰਜਾਬ ਦੀ ਕੈਬਨਿਟ ਮੰਤਰੀ aruna chaudhary ਅਤੇ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਵੀ ਉਹਨਾਂ ਨਾਲ ਸਨ। ਫਾਰਮਾਸਿਊਟੀਕਲ ਕੰਪਨੀ ਵੱਲੋਂ ਆਏ ਸੇਲਜ਼ ਐਂਡ ਮਾਰਕੀਟਿੰਗ ਦੇ ਪ੍ਰਧਾਨ ਗੋਪਾਲ ਸ਼ਰਮਾ, ਜ਼ੋਨਲ ਮੈਨੇਜਰ ਰਜੇਸ਼ ਮੈਨੀ, ਵਿਸ਼ਾਲਪੁਰੀ ਅਤੇ ਬਾਕੀ ਆਈ ਪੂਰੀ ਟੀਮ ਨੇ ਸਭ ਤੋਂ ਪਹਿਲਾਂ ਸ਼ਹੀਦ ਮਨਿੰਦਰ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਅਤੇ ਉਸ ਤੋਂ ਬਾਅਦ ਕੈਬਨਿਟ ਮੰਤਰੀ aruna chaudhary ਦੀ ਹਾਜ਼ਰੀ 'ਚ ਸ਼ਹੀਦ ਦੇ ਪਿਤਾ ਸਤਪਾਲ ਅਤਰੀ ਨੂੰ 5 ਲੱਖ ਰੁਪਏ ਦਾ ਚੈੱਕ ਭੇਂਟ ਕੀਤਾ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ aruna chaudhary ਨੇ ਕਿਹਾ ਕਿ ਸ਼ਹੀਦਾਂ ਦੀ ਸ਼ਹਾਦਤ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਤੇ ਨਾ ਹੀ ਉਹਨਾਂ ਦਾ ਕਰਜ਼ ਚੁਕਾਇਆ ਜਾ ਸਕਦਾ ਹੈ, ਪਰ ਜੋ ਫਾਰਮਾਸਿਊਟੀਕਲ ਕੰਪਨੀ ਨੇ ਸ਼ਹੀਦ ਦੇ ਪਰਿਵਾਰ ਦਾ ਇਹ ਮਾਣ ਵਧਾਇਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਨਾਲ ਸ਼ਹੀਦ ਪਰਿਵਾਰ ਦਾ ਹੌਸਲਾ ਵਧਿਆ ਹੈ। ਉਧਰ ਕੰਪਨੀ ਵੱਲੋਂ ਆਏ ਸੇਲਜ਼ ਐਂਡ ਮਾਰਕੀਟਿੰਗ ਦੇ ਪ੍ਰਧਾਨ ਗੋਪਾਲ ਸ਼ਰਮਾ ਨੇ ਕਿਹਾ ਕਿ ਪੁਲਵਾਮਾ ਹਮਲੇ 'ਚ ਸ਼ਹੀਦ ਹੋਏ 40 ਜਵਾਨਾਂ ਦੇ ਪਰਿਵਾਰਾਂ ਨੂੰ ਕੰਪਨੀ ਵੱਲੋਂ 5-5 ਲੱਖ ਰੁਪਏ ਦੇ ਚੈੱਕ ਦਿੱਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਇਹ ਸਿਰਫ ਸ਼ਹੀਦਾਂ ਦੇ ਪਰਿਵਾਰਾਂ ਦਾ ਮਨੋਬਲ ਵਧਾਉਣ ਦਾ ਕੰਪਨੀ ਵੱਲੋਂ ਇੱਕ ਛੋਟਾ ਜਿਹਾ ਯਤਨ ਕੀਤਾ ਗਿਆ ਹੈ।
ਕਿ ਉਹਨਾਂ ਦਾ ਨਾਲੇ ਮੈਂ ਕਿਹਾ ਜਿਹੜੇ ਤੁਸੀਂ ਅਨਾਉਂਸਮੈਂਟਸ ਕੀਤੀਆਂ ਨੇ, ਉਹ ਜਲਦੀ ਤੋਂ ਜਲਦੀ ਉਹਨਾਂ ਤੱਕ ਪਹੁੰਚਾਉਣ। ਮੈਂ ਉੱਥੇ ਗੱਲ ਕੀਤੀ ਹੈ ਸ਼ਹੀਦੀ ਦਿੱਤੀ ਦੇਸ਼ ਵਾਸਤੇ। ਅਸੀਂ ਸਾਰੇ ਔਰ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ।
ਔਰ ਅਫਸਰ ਬਣਨਾ ਚਾਹੁੰਦਾ ਸੀ। ਹਾਂ, ਨਹੀਂ,
ਇਹ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਜਿਹੜੇ ਪਰਿਵਾਰ ਪਿੱਛੇ ਰਹਿ ਗਿਆ, ਉਹਦੀ ਅਸੀਂ ਜੋ ਵੀ ਮੰਗਾਂ ਨੇ ਉਹਨਾਂ ਤੇ ਪੂਰੀ ਧਿਆਨ ਦਈਏ ਔਰ ਉਹਨਾਂ ਨੂੰ।
ਸਾਡੀ ਸ਼ੁਰੂਆਤ ਤੋਂ ਬਾਅਦ ਅਗਰ ਹੋਰ ਵੀ ਸਮਾਜੀ ਜਿਹੜੇ ਵਰਗ ਹੈਗੇ ਨੇ, ਪੱਖ ਹੈਗੇ ਨੇ, ਕੰਪਨੀਆਂ ਹੈਗੀਆਂ ਨੇ, ਚਾਹੇ ਪ੍ਰਾਈਵੇਟ।
ਅੱਜ ਅਸੀਂ ਸ਼ਹੀਦ ਜਿਹੜੇ ਪੁਲਵਾਮਾ 'ਚ ਸ਼ਹੀਦ ਹੋਏ dinanagar ਦੇ ਨੌਜਵਾਨ ਮਨਿੰਦਰ ਸਿੰਘ ਜੀ ਦੇ ਪਰਿਵਾਰ ਨੂੰ ਅੱਜ ਇੱਥੇ ਆਏ ਹਾਂ, ਕਿਉਂਕਿ Macleods Pharmaceuticals ਕੰਪਨੀ ਇੱਕ ਪ੍ਰਾਈਵੇਟ ਕੰਪਨੀ ਹੈ, ਜਿਨ੍ਹਾਂ ਦੇ ਸਾਰੇ ਹੀ ਕਰਮਚਾਰੀਆਂ ਨੇ, ਸਾਰੇ ਸਟਾਫ ਨੇ ਇੱਕ ਸੈਲਰੀ ਜਿਹੜੀ ਹੈ ਆਪਣੀ ਡੋਨੇਟ ਕੀਤੀ ਹੈ ਸ਼ਹੀਦ ਪਰਿਵਾਰ ਫੰਡ ਨੂੰ ਦੇਣ ਵਾਸਤੇ। ਸੋ ਇਹ ਇੱਕ ਬਹੁਤ ਅੱਛਾ ਸੋਚ ਹੈ, ਬੜਾ ਅੱਛਾ ਪ੍ਰਯਾਸ ਹੈ।
ਔਰ ਮੈਂ ਇਹਨਾਂ ਦੀ ਬਹੁਤ ਇਸ ਗੱਲ ਤੋਂ ਮਸ਼ਕੂਰ ਹਾਂ ਕਿ ਇਹ ਬੰਬਈ ਤੋਂ ਚੱਲ ਕੇ ਇੱਥੇ ਆਏ ਨੇ ਔਰ ਸਾਰੇ ਹੀ ਪਰਿਵਾਰਾਂ ਨੂੰ, 40 ਦੇ 40 ਸ਼ਹੀਦ ਪਰਿਵਾਰਾਂ ਨੂੰ ਇਹ 5-5 ਲੱਖ ਰੁਪਏ ਦਾ ਚੈੱਕ ਜਿਹੜਾ ਆ ਆਪਣੀ ਕੰਪਨੀ ਦੇ ਵੱਲੋਂ ਦੇ ਰਹੇ ਨੇ। ਸੋ ਮੈਂ ਸਮਝਦੀ ਹਾਂ ਕਿ ਬੜੀ ਹੀ ਇੱਕ ਪ੍ਰੇਰਨਾਦਾਇਕ ਗੱਲ ਹੈ, ਕਿਉਂਕਿ ਸਾਡੀ ਹੋਰ ਵੀ ਕਾਫੀ ਸਾਰੀਆਂ ਪ੍ਰਾਈਵੇਟ ਕੰਪਨੀਜ਼ ਨੇ ਜਿਨ੍ਹਾਂ ਵਾਸਤੇ ਮੈਨੂੰ ਲੱਗਦਾ ਇੱਕ ਪਹਿਲ ਇਹਨਾਂ ਨੇ ਕੀਤੀ ਹੈ। ਠੀਕ ਹੈ ਕਿ ਸ਼ਹੀਦ ਦਾ ਅਸੀਂ ਕਦੀ ਵੀ ਉਹਦੀ ਜਿਹੜੀ ਹੈ ਕਦੀ ਵੀ ਦੇਣਾ ਨਹੀਂ ਦੇ ਸਕਦੇ, ਉਹ ਤੇ ਹਮੇਸ਼ਾ ਵਾਸਤੇ ਅਮਰ ਹੋ ਜਾਂਦੇ ਨੇ, ਲੇਕਿਨ ਫਿਰ ਵੀ ਜਿਹੜੇ ਪਿੱਛੇ ਰਹਿ ਗਏ ਪਰਿਵਾਰ ਨੇ, ਉਹਨਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਨਾ ਇਹ ਸਾਡਾ ਫਰਜ਼ ਬਣਦਾ ਹੈ, ਤਾਂ ਕਿ ਉਹਨਾਂ ਨੂੰ ਇਹ ਮਹਿਸੂਸ ਹੋਏ ਕਿ ਸਾਡਾ ਪਰਿਵਾਰ ਇੱਕ ਹੈ, ਦੇਸ਼ ਸਾਡੇ ਨਾਲ ਖੜ੍ਹਾ। ਸੋ ਮੈਂ ਸਮਝਦੀ ਹਾਂ ਕਿ ਅੱਜ ਇਹਨਾਂ ਨੇ ਬਹੁਤ ਅੱਛੀ ਇੱਕ ਪਹਿਲ ਕੀਤੀ ਹੈ ਔਰ ਮੈਂ ਇਹਨਾਂ ਦੀ ਬਹੁਤ ਧੰਨਵਾਦੀ ਹਾਂ। ਔਰ ਪਰਿਵਾਰ ਅੱਜ ਜਿਹੜਾ ਹੈ, ਇਹਨਾਂ ਨੂੰ ਜ਼ਰੂਰਤ ਹੈ ਇੱਕ ਮੋਰਲ ਸਪੋਰਟ ਦੀ, ਔਰ ਮੈਂ ਇਹਨਾਂ ਦਾ ਇੱਕ ਵਾਰੀ ਫਿਰ ਇੱਥੇ ਆਉਣ 'ਤੇ ਔਰ ਪਰਿਵਾਰ ਨੂੰ, ਸ਼ਹੀਦ ਪਰਿਵਾਰ ਨੂੰ ਮਿਲ ਕੇ ਇਹ ਚੈੱਕ ਇਹਨਾਂ ਨੇ ਦਿੱਤਾ ਉਹਨਾਂ ਨੂੰ, ਤੇ ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ।
ਮੇਰਾ ਨਾਮ ਗੋਪਾਲ ਸ਼ਰਮਾ ਹੈ। ਮੈਂ Macleods Pharmaceuticals ਮੁੰਬਈ ਦੇ ਵਿੱਚ ਐਜ ਏ ਪ੍ਰੈਜ਼ੀਡੈਂਟ ਪੋਸਟ 'ਤੇ ਕੰਮ ਕਰਦਾ ਹਾਂ। ਮੈਂ ਬੇਸਿਕਲੀ ਪੰਜਾਬ ਦਾ ਹੀ ਰਹਿਣ ਵਾਲਾ ਹਾਂ। ਜਿਸ ਦਿਨ ਇਹ 14 ਤਰੀਕ ਨੂੰ ਵਾਕਿਆ ਹੋਇਆ, ਜਿਹਨੇ ਕਿ ਪੂਰੇ ਬ੍ਰਹਮੰਡ ਨੂੰ ਹਿਲਾ ਕੇ ਰੱਖ ਦਿੱਤਾ ਤੇ ਸਾਰੇ ਸੰਸਾਰ ਨੂੰ ਇਕੱਠਾ ਕਰ ਦਿੱਤਾ ਕਿ ਇਸ ਅੱਤਵਾਦ ਦੇ ਖਿਲਾਫ ਆਪਾਂ ਖੜ੍ਹੇ ਹੋ ਕੇ ਕੁਛ ਕਰੀਏ, ਉਸ ਦਿਨ ਸਾਡੀ ਮੈਨੇਜਮੈਂਟ ਨੇ ਵੀ, ਸਾਡੇ ਚੇਅਰਮੈਨ ਸ਼੍ਰੀ ਗਿਰਧਾਰੀ ਲਾਲ ਜੀ ਔਰ ਬਾਕੀ ਜਿਹੜੇ ਮੈਨੇਜਮੈਂਟ ਦੇ ਮੈਂਬਰ ਪਲੱਸ ਅਸੀਂ ਲੋਕ ਸੀਗੇ, ਅਸੀਂ ਇੱਕ ਸੋਚ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਉਂ ਨਾ ਇਹਨਾਂ 40 ਪਰਿਵਾਰਾਂ ਨੂੰ ਇੱਕ ਥੋੜ੍ਹੀ ਮੋਨੇਟਰੀ ਥੋੜ੍ਹੀ ਹੈਲਪ ਕੀਤੀ ਜਾ ਸਕੇ। ਅਸੀਂ ਸਮਝਦੇ ਹਾਂ ਇਸ ਚੀਜ਼ ਨੂੰ ਕਿ ਇਸ ਮੋਨੇਟਰੀ ਨਾਲ ਅਸੀਂ ਜੋ ਉਸ ਬੱਚੇ ਨੇ ਕੁਰਬਾਨੀ ਸਾਡੇ ਲੋਕਾਂ ਲਈ ਦਿੱਤੀ ਹੈ, ਉਹਦਾ ਦੇਣਾ ਨਹੀਂ ਦੇ ਸਕਦੇ, ਉਹ ਤਾਂ ਅਮਰ ਹੈ ਸਾਡੇ ਲਈ। ਲੇਕਿਨ ਫਿਰ ਵੀ ਇੱਕ ਥੋੜ੍ਹੀ ਜਿਹੀ ਮੋਨੇਟਰੀ ਫੇਵਰ ਜਿਹੜੀ ਸਾਡੇ ਸਾਰੇ EMPLOYEES ਵੱਲੋਂ ਇੱਕ ਦਿਨ ਦੀ ਸੈਲਰੀ ਇਕੱਠੀ ਕਰਕੇ ਦਿੱਤੀ ਗਈ ਹੈ, ਸ਼ਾਇਦ ਉਹ ਬਾਕੀ ਸਮਾਜ ਦੇ ਲਈ ਇੱਕ ਸੋਚ ਉੱਭਰ ਕੇ ਅੱਗੇ ਆ ਸਕਦੀ ਹੈ ਕਿ ਜੇ ਅਸੀਂ ਸਾਰੀਆਂ ਹੀ ਕੰਪਨੀਜ਼ ਜਾਂ ਬਾਕੀ ਲੋਕ ਜਿਹੜੇ ਸਮਾਜ ਦੇ ਵਿੱਚ ਰਹਿੰਦੇ ਨੇ, ਅਗਰ ਅਸੀਂ ਇਹਨਾਂ ਪਰਿਵਾਰਾਂ ਲਈ ਥੋੜ੍ਹੀ ਜਿਹੀ ਹੈਲਪ ਕਰੀਏ ਤੇ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਜਿਹੜਾ ਪਰਿਵਾਰ ਆ, ਉਹ ਇਹਨਾਂ ਸਪੈਸ਼ਲ ਜਿਹੜੀਆਂ ਪ੍ਰੋਫੈਸ਼ਨ ਨੇ ਉਹਨਾਂ ਤੋਂ ਭੇਜਣ ਨੂੰ, ਆਪਣੇ ਬੱਚਿਆਂ ਨੂੰ ਭੇਜਣ ਨੂੰ ਗੁਰੇਜ਼ ਨਹੀਂ ਕਰੇਗਾ ਕਿ ਅਗਰ ਕੱਲ੍ਹ ਨੂੰ ਇਹਨਾਂ ਦੀ ਸ਼ਹਾਦਤ ਬੱਚਿਆਂ ਦੀ ਹੋ ਵੀ ਜਾਂਦੀ ਹੈ ਤੇ ਪੂਰਾ ਜਿਹੜਾ ਸਮਾਜ ਹੈ ਉਹ ਨਾਲ ਖੜ੍ਹਾ ਹੈ, ਉਹਨਾਂ ਨੂੰ ਮੋਰਲ ਸਪੋਰਟ ਦੇਣ ਦਾ, ਪਿੱਛੋਂ ਦੇਖਣ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਹੀ ਖੜ੍ਹਾ ਹੈ। ਇੱਕ ਛੋਟਾ ਜਿਹਾ ਉਪਰਾਲਾ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਅਸੀਂ ਧੰਨਵਾਦੀ ਹਾਂ ਕਿ ਅੱਜ ਲੋਕਲ ਇੱਥੇ ਸਾਡੇ ਨਾਲ ਮੈਡਮ ਚੌਧਰੀ ਔਰ ਸਰ ਸਾਡੇ ਨਾਲ ਆਏ ਨੇ। ਈਵਨ ਡਿਪਟੀ ਕਮਾਂਡੈਂਟ ਸਾਹਿਬ ਨੂੰ ਅਸੀਂ ਨਾਲ ਬੁਲਾਇਆ, ਉਹਨਾਂ ਦੇ ਫਾਦਰ ਸਾਹਿਬ ਨੂੰ ਅਸੀਂ ਇਹ ਚੈੱਕ ਦਿੱਤਾ ਹੈ ਔਰ ਬਹੁਤ ਬਹੁਤ ਸ਼ੁਕਰੀਆ ਤੁਹਾਡੇ ਲੋਕਾਂ ਦਾ ਕਿ ਇਹ ਮੈਸੇਜ ਜਿਹੜਾ ਪੂਰੇ ਸਮਾਜ ਤੱਕ ਜਾਏ ਤਾਂ ਕਿ ਹੋਰ ਸੰਸਥਾਵਾਂ ਵੀ ਅੱਗੇ ਆਉਣ। ਪਲੀਜ਼।
ਅੱਜ ਜੋ ਫਾਰਮਾਸਿਊਟੀਕਲ ਕੰਪਨੀ ਬੰਬੇ ਤੋਂ ਉਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਇੱਥੇ ਗੋਪਾਲ ਸ਼ਰਮਾ ਜੀ ਆਏ ਆ ਮੋਨੇਟਰੀ ਹੈਲਪ ਦੇਣ ਵਾਸਤੇ ਸ਼ਹੀਦ ਪਰਿਵਾਰ ਨੂੰ ਮਨਿੰਦਰ ਸਿੰਘ ਦੇ। ਮੈਂ ਸਮਝਦਾ ਕਿ ਪੈਸੇ ਨਾਲੋਂ ਵੱਧ ਕੇ ਇਹਨਾਂ ਦਾ ਜਿਹੜਾ ਆਈਡੀਆ ਉਹ ਜ਼ਿਆਦਾ ਬਿਹਤਰ ਹੈ। ਮੋਨੇਟਰੀ ਹੈਲਪ ਤੇ ਬਹੁਤਾ ਚਿਰ ਚੱਲਣ ਵਾਲੀਆਂ ਨਹੀਂ ਚੀਜ਼ਾਂ ਹੁੰਦੀਆਂ, ਲੇਕਿਨ ਜਿਹੜਾ ਇਹਨਾਂ ਨੇ ਇੱਕ ਆਈਡੀਆ ਫਲੋਟ ਕੀਤਾ ਕਿ ਕੋਈ ਵੀ ਸ਼ਹੀਦ ਹੁੰਦਾ ਜਾਂ ਦੇਸ਼ ਦੇ ਵਾਸਤੇ ਕੋਈ ਕੁਰਬਾਨ ਹੁੰਦਾ, ਉਹਦੇ ਵਾਸਤੇ ਸਾਰੀਆਂ ਜਿਹੜੀਆਂ ਬੜੀਆਂ ਕੰਪਨੀਜ਼ ਔਰ ਲੋਕ ਨੇ, ਉਹਨਾਂ ਦੇ ਪ੍ਰਤੀ ਸਿੰਪਥੀ ਹੋਣੀ ਚਾਹੀਦੀ ਹੈ ਔਰ ਜਿੰਨਾ ਵੀ ਕੋਈ ਮਦਦ ਕਰ ਸਕਦੇ ਹਾਂ, ਉਹ ਕਰਨੀ ਚਾਹੀਦੀ ਹੈ। ਸੋ ਮੈਂ ਇਹਨਾਂ ਦੇ ਆਈਡੀਏ ਦੀ ਤਾਰੀਫ ਕਰਦਾ ਔਰ dinanagar ਵੱਲੋਂ, ਇਲਾਕੇ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਕੰਪਨੀ ਦਾ ਕਿ ਜਿਨ੍ਹਾਂ ਨੇ ਇਹ ਸੋਚ ਸੋਚੀ ਹੈ, ਤਾਂ ਜੇ ਬਾਕੀਆਂ ਵਾਸਤੇ ਵੀ ਇਹ ਇੱਕ ਆਈਡੀਆ ਜਿਹੜਾ ਉਹ ਉੱਭਰ ਕੇ ਸਾਹਮਣੇ ਆਇਆ। ਬਾਕੀ ਅੱਜ ਦੇ ਦਿਨ ਮਨਿੰਦਰ ਸਿੰਘ ਜੀ ਨੂੰ ਜਿਹੜੇ ਸ਼ਹੀਦ ਹੋ ਗਏ, ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਪਰਿਵਾਰਕ ਮੈਂਬਰਾਂ ਦੇ ਨਾਲ ਮੇਰੀ ਪੂਰੀ ਸਹਾਨੁਭੂਤੀ ਹੈ। ਜਿਵੇਂ ਉਸ ਦਿਨ ਵੀ ਅਸੀਂ ਜਿਸ ਦਿਨ ਸੰਸਕਾਰ ਕੀਤਾ, ਅਸੀਂ ਇਕੱਠੇ ਹੋ ਕੇ ਸਾਰੇ dinanagar, ਟੋਟਲ dinanagar ਬੰਦ ਸੀ, ਤੁਹਾਨੂੰ ਪਤਾ ਹੀ ਹੈ, ਔਰ ਸਾਰਿਆਂ ਨੇ ਬਹੁਤ ਉਸ ਦਿਨ ਅਫਸੋਸ ਮਨਾਇਆ। ਸਾਰਾ dinanagar ਇਸ ਫੈਮਿਲੀ ਦੇ ਨਾਲ ਹੈ। ਅਸੀਂ ਵੀ, ਸਾਡੀ ਵੀ ਸਿੰਪਥੀ ਇਹਨਾਂ ਦੇ ਨਾਲ ਹੈ। ਠੀਕ ਹੈ, ਇਹਨਾਂ ਦਾ ਬੇਟਾ ਵਾਪਸ ਨਹੀਂ ਦੇ ਸਕਦੇ, ਲੇਕਿਨ ਇੰਨਾ ਜ਼ਰੂਰ ਕਰ ਸਕਦੇ ਹਾਂ ਕਿ ਇਹਨਾਂ ਨੂੰ ਇੰਨਾ ਕੰਫਰਟੇਬਲ ਰੱਖੀਏ ਕਿ ਇਹਨਾਂ ਨੂੰ ਮਹਿਸੂਸ ਨਾ ਹੋਵੇ। ਅੱਜ ਦੇ ਦਿਨ ਆਪਾਂ ਮਨਿੰਦਰ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਔਰ ਕੰਪਨੀ ਜਿਹੜੀ ਬੰਬੇ ਤੋਂ ਸਪੈਸ਼ਲੀ ਚੱਲ ਕੇ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਨਿਊਜ਼ ਡੈਸਕ ਤੋਂ ਡਾਕਟਰ ਮੇਸ ਰੰਗਲ ਦੀ ਰਿਪੋਰਟ, LivingPunjab NEWS, Dinanagar.